ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ ਵਿੱਚ, ਜਿਸ ਵਿੱਚ ਆਉਣ ਵਾਲੇ ਤਿੰਨ ਘੰਟੇ, ਚਾਰ ਘੰਟੇ ਪੰਜਾਬ ਦੇ ਮੌਸਮ ਦੀ ਕਰਨਗੇ। ਹੁਣ ਸੋਲਾਂ ਜੂਨ ਪੰਜਾਬ ਦੇ ਸਾਢੇ ਛੇ ਵੱਜ ਚੁੱਕੇ ਹਨ। ਆਉਣ ਵਾਲੇ ਤਿੰਨ ਚਾਰ ਘੰਟੇ ਪੰਜਾਬ ਦੇ ਮੌਸਮ ਦੀ ਕਰਨਗੇ, ਕਿਹਨਾਂ ਭਾਗਾਂ ਚ ਨੂੰ ਮੀਂਹ ਕਣੀ ਦੇ ਆਸਾਰ ਹਨ, ਕਿਹੜਾ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਕਿਹਨਾਂ ਭਾਗਾਂ ਵਿੱਚ ਗਾਜ ਲਿਸ਼ਕ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਲਾਈਵ ਸੈੱਟ ਤੁਸੀਂ ਦੇਖ ਸਕਦੇ ਹੋ ਸਾਢੇ ਛੇ ਵਜੇ ਦੀਆਂ ਪੰਜਾਬ ਦੇਖੋ ਤੁਸੀਂ, ਆਪਣੇ ਆਹ ਭਾਗ ਹੋਇਆ, ਦੁਆਬੇ ਦੇ ਭਾਗ ਹੋ ਗਏ, ਥੋੜੇ ਮੱਧ ਭਾਗ ਹੋ ਗਏ, ਇਹਨਾਂ 'ਚ ਥੋੜੀ ਤਗੜੀ ਬੱਦਲਵਾਈ ਬਣੀ ਹੋਈ ਹੈ। ਹਰਿਆਣਾ ਦੇ ਨਾਲ ਲੱਗਦੇ ਭਾਗਾਂ ਵਿੱਚ ਵੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਬੱਦਲਵਾਈ ਤਾਂ ਪੰਜਾਬ ਦੇ ਲਗਭਗ ਸਾਰੇ ਭਾਗਾਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਟੁੱਟਵੀਂ ਬੱਦਲਵਾਈ, ਸੰਘਣੀ ਬੱਦਲਵਾਈ ਇਹਨਾਂ ਭਾਗਾਂ 'ਚ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਪਾਂ ਗੱਲ ਕਰੀਏ ਜ਼ਿਲ੍ਹੇ ਵਾਈਜ਼, ਇਹਨਾਂ ਭਾਗਾਂ ਵਿੱਚ ਮੀਂਹ ਕਣੀ ਆਸਾਰ ਹਨ। ਪੰਜਾਬ ਦੇ ਜਿੰਨੇ ਭਾਗ, ਜਲੰਧਰ ਦੇ ਭਾਗ ਹੋ ਗਏ, ਸ਼ਹੀਦ ਭਗਤ ਸਿੰਘ ਨਗਰ ਹੋ ਗਿਆ, ਲੁਧਿਆਣਾ ਹੋ ਗਿਆ, ਸੰਗਰੂਰ, ਪਟਿਆਲੇ ਦੇ ਭਾਗ ਹੋ ਗਏ, ਫਤਿਹਗੜ੍ਹ ਸਾਹਿਬ, ਰੂਪਨਗਰ, ਮੋਹਾਲੀ ਹੋ ਗਿਆ, ਇਹਨਾਂ 'ਚ ਥੋੜ੍ਹੀ ਤਗੜੀ ਬੱਦਲ ਬਣੀ ਹੋਈ ਹੈ। ਇਹਨਾਂ ਵਿੱਚ ਹਲਕੇ ਦਰਮਿਆਨੀ ਮੀਂਹ ਝੱਟ ਦੇਖਣ ਨੂੰ ਮਿਲ ਸਕਦੀ ਹੈ। ਛਰਾਟੇਦਾਰ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਕੁਝ ਅੱਧੇ ਅੱਧੇ ਘੰਟੇ ਜਾਂ ਦਸਾਂ ਵੀਹ ਮਿੰਟ ਲਈ। ਬਾਕੀ ਥੋੜ੍ਹੇ ਆਉਂਦੇ ਘੰਟੇ 'ਚ ਪੰਜਾਬ ਦੇ ਜਿਹੜੇ ਇੰਨੇ ਕੁ ਭਾਗ ਹੈ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ ਦੇ ਭਾਗ, ਇਹਨਾਂ ਵਿੱਚ ਵੀ ਆਪਣਾ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਗਾਜ ਲਿਸ਼ਕ ਦੇ ਨਾਲ। ਬਾਕੀ ਪੰਜਾਬ ਦੇ ਆਪਣੇ ਭਾਗਾਂ ਵਿੱਚ ਬੱਦਲਵਾਈ ਬਣੀ ਹੋਈ ਹੈ, ਪਰ ਕੋਈ ਖਾਸ ਮੀਂਹ ਕਣੀ ਦੇ ਆਸਾਰ ਨਹੀਂ ਨੇ। ਬਾਕੀ ਤੁਹਾਨੂੰ ਰਾਤ ਨੂੰ ਇੱਕ ਹੋਰ ਵੀਡੀਓ ਬਣਾ ਕੇ ਦੱਸ ਦੇਵਾਂਗੇ ਕਿ ਰਾਤ ਨੂੰ ਕਿਹਨਾਂ ਭਾਗਾਂ ਵਿੱਚ ਰਾਤ ਨੂੰ ਸਿੱਧਾ ਮੀਂਹ ਦੇਖਣ ਨੂੰ ਮਿਲਿਆ ਆਪਾਂ ਨੂੰ ਵਧੀਆ ਝੱਟ, ਉਹ ਤੁਹਾਨੂੰ ਮੈਂ ਵੀਡੀਓ ਬਣਾ ਕੇ ਦੱਸ ਦੇਵਾਂਗੇ ਰਾਤ ਨੂੰ ਕਿਹਨਾਂ ਭਾਗਾਂ ਵਿੱਚ ਝੱਟ ਦੇਖਣ ਨੂੰ ਮਿਲ ਸਕਦੀ ਹੈ। ਹੁਣ ਆਉਣ ਵਾਲੇ ਤਿੰਨ ਚਾਰ ਘੰਟੇ ਦੀ ਗੱਲ ਕਰੀਏ, ਜਿਹੜੇ ਤੁਹਾਨੂੰ ਉਹ ਭਾਗ ਦੱਸਿਆ ਨੇ, ਇਹਨਾਂ ਵਿੱਚ ਮੀਂਹ ਕਣੀ ਦੇ ਆਸਾਰ ਹਨ ਤੇ ਬਾਕੀ ਭਾਗ ਲਗਭਗ ਬੱਦਲਵਾਈ ਅਧੀਨ ਇੱਦਾਂ ਹੀ ਰਹਿਣਗੇ। ਬਾਕੀ ਅੱਜ ਦੇ ਵਿੱਚ ਨਹੀਂ। ਧੰਨਵਾਦ।